ਤੁਸੀਂ ਚਲੋ, ਆਹ ਖੜੀ ਜਗ੍ਹਾ ਹੈਗੀ ਆ।
ਆਜੋ ਆਜੋ।
ਚਲੋ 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 ਚਲੋ।
ਪੂਰੀ ਦਿੱਕਤ ਹੈ ਜੀ ਅੱਜ ਦੀ ਘੜੀ ਦਾ। ਸਵੇਰੇ ਹੁਣ ਡੀਐਸਪੀ ਸਾਹਿਬ ਨੇ ਯਕੀਨ ਦਵਾਇਆ ਕਿ ਹੜਤਾਲ ਖੁੱਲ ਗਈ ਹੈ ਲੇਬਰ ਦੀ, ਤੇ ਸਵੇਰੇ ਮਿਲ ਜੂ। ਬਾਕੀ ਨਾ ਮਿਲਿਆ ਫਿਰ ਤੁਹਾਡੇ ਸਾਹਿਬ ਫਿਰ।
ਹਾਂ, ਉਹ ਮੁਕਤਸਰ ਦੇ ਹੀ ਸਾਡੇ ਗਏ ਸੀ ਪਿਛਲੇ ਦੀ ਇੰਟਰਵੈਂਸ਼ਨ ਦੇ ਨਾਲ। ਕੱਲ੍ਹ ਐਸਪੀ ਸਾਹਿਬ ਵੀ ਬੈਠੇ ਨੇ, ਤਾਂ ਜਾ ਕੇ ਅੱਜ
ਕਿਉਂਕਿ ਮਲੋਟ ਤੇ ਦੋ ਸੌ ਪੱਕਾ ਕਰਤਾ ਹੀ ਟਰਾਲੀ ਦਾ। ਇੱਥੇ ਡੀਐਸਪੀ ਸਾਹਿਬ ਨੇ ਯਕੀਨ ਦਾ ਦਵਾਇਆ ਕਿ ਜੇ ਨਹੀਂ ਕੰਮ ਕਰ ਜੂਗਾ, ਜੇ ਨਾ ਚੱਲਿਆ ਤਾਂ ਜਨਾਬ ਤੇ ਜਾ ਕੇ ਫਿਰ ਬੇਨਤੀ ਕਰਾਂਗੇ।
ਕੁਛ ਨਹੀਂ ਹੁੰਦਾ, ਉਹ ਕੁਛ ਨਹੀਂ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਖੜੇ ਰਹੋ। ਨਹੀਂ ਬੁਲਾਉਂਦੇ, ਨਹੀਂ, ਖੜੇ ਰਹੋ, ਕੋਈ ਨਹੀਂ। ਹਾਂ ਜੀ, ਸਤਿ ਸ਼੍ਰੀ ਅਕਾਲ। ਮੋਇਸਚਰ ਹੋ ਗਿਆ ਜੀ ਤੁਹਾਡਾ? ਹਾਂਜੀ ਸਰ, ਹੋ ਰਿਹਾ ਜੀ। ਕਿੰਨਾ ਹੈ? ਹਾਂ, ਮੈਂ ਸਮਝ ਗਿਆ।
ਬਾਕੀ ਸਰ ਬਾਕੀ ਸਾਰਾ।
ਠੀਕ ਹੈ, ਠੀਕ ਹੈ। ਮੋਇਸਚਰ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਸਰ। ਹੁਣ ਕਣਕਾਂ ਸੁੱਕ ਚੁੱਕੀਆਂ। ਸਿਰਫ ਕੋਈ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ, ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੰਡੀ ਵਿਜ਼ਿਟ ਖੁਦ ਕਰਦਾ। ਪ੍ਰੋਬਲਮ ਆਉਂਦੀ ਲਿਫਟ ਤੇ, ਝੋਨੇ ਮੌਕੇ ਵੀ ਤੇ ਹੁਣ ਵੀ। ਡੀਐਸਐਮ ਤੁਸੀਂ ਸਾਹਮਣੇ ਖੜੇ ਹੋ ਹੁਣ ਤੇ ਤੁਹਾਡੀ ਜ਼ਿੰਮੇਵਾਰੀ ਬਣਦੀ। ਮੈਂ ਫੋਨ ਤੁਹਾਨੂੰ ਦੋ ਤਿੰਨ ਵਾਰੀ ਪਹਿਲਾਂ ਵੀ ਕਰ ਚੁੱਕਿਆ। ਮਜ਼ਦੂਰ ਸਿਰੇ ਦਾ ਤੰਗ ਹੈ, ਉਹ ਕਿੰਨੇ ਗੱਟਿਆਂ ਨੂੰ ਹੂਟੇ ਦੇਊਗਾ?
ਨਹੀਂ ਨਹੀਂ, ਠੀਕ ਹੈ ਜੀ ਤੁਹਾਡੀ ਗੱਲ। ਇਹ ਗੱਲ ਤੇ ਕੋਈ ਕਿਸੇ ਦੀ ਇਸ।
ਲਿਫਟ ਦੀ ਪ੍ਰੋਬਲਮ।
ਜੀ ਸਰ, ਅੱਜ ਮੰਡੀਆਂ ਚੈਕਿੰਗ ਕੀਤੀ ਸਰ ਉਹਦੇ ਬਾਰੇ।
ਅੱਜ ਜੀ ਮੈਂ ਤੇ ਐਸਐਸਪੀ ਮੁਕਤਸਰ ਸਾਹਿਬ ਵੱਲੋਂ ਮੰਡੀਆਂ ਦਾ ਜਿਹੜਾ ਹੈ ਦੌਰਾ ਕੀਤਾ ਗਿਆ, ਕਿਉਂਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਕਿ ਮੰਡੀਆਂ ਵਿੱਚ ਗਲੱਟ ਲਾਈਕ ਸਿਚੁਏਸ਼ਨ ਹੋ ਗਈ ਹੈ। ਅਸੀਂ ਬੈਕ ਚੈਨਲਸ ਰਾਹੀਂ ਤਾਂ ਜਿਹੜਾ ਟਰਾਂਸਪੋਰਟਰਸ ਤੇ ਲੇਬਰ ਦੀ ਜਿਹੜੀ ਸਟ੍ਰਾਈਕ ਹੋਈ ਹੋਈ ਸੀ, ਉਹਨੂੰ ਆਪਸ ਵਿੱਚ ਸਮਝੌਤਾ ਕਰਾਉਣ ਦੀਆਂ ਸਾਡੀਆਂ ਕੋਸ਼ਿਸ਼ਾਂ ਜਾਰੀ ਸੀਗੀਆਂ ਤੇ ਅੱਜ ਉਹ ਸਮਝੌਤਾ ਜਿਹੜਾ ਹੈਗਾ ਉਹ ਮੁਕੰਮਲ ਹੋ ਗਿਆ। ਉਸ ਤੋਂ ਬਾਅਦ ਅਸੀਂ ਮੰਡੀਆਂ 'ਚ ਗਲੱਟ ਦੀ ਸਿਚੁਏਸ਼ਨ ਰਿਵਿਊ ਕਰਨ ਆਏ ਸੀਗੇ ਤੇ ਜਿਵੇਂ ਕਿ ਦਿਖ ਹੀ ਰਿਹਾ, ਲਿਫਟਿੰਗ ਨਾ ਹੋਣ ਕਾਰਨ ਮੰਡੀਆਂ 'ਚ ਕਾਫੀ ਜ਼ਿਆਦਾ ਗਲੱਟ ਦੀ ਹਾਲਤ ਬਣੀ ਹੋਈ ਹੈ। ਉਮੀਦ ਕਰਦੇ ਹਾਂ ਹੁਣ ਅੱਜ ਦੀ ਜਿਹੜੀ ਇਹ ਮਸਲਾ ਹੱਲ ਹੋ ਗਿਆ, ਇਸ ਤੋਂ ਬਾਅਦ ਕੱਲ ਸਵੇਰ ਤੋਂ ਲਿਫਟਿੰਗ ਫੁੱਲ ਜੋਸ਼ ਤੇ ਜਿਹੜੀ ਹੈ ਪੂਰੇ ਜ਼ੋਰ ਤੇ ਚੱਲ ਪੂਗੀ। ਮਜ਼ਦੂਰਾਂ ਦੀ ਸਮੱਸਿਆਵਾਂ ਵੀ ਮੈਂ ਸੁਣੀਆਂ, ਆੜ੍ਹਤੀਆਂ ਦੀ ਵੀ ਸਮੱਸਿਆਵਾਂ ਮੈਂ ਸੁਣੀਆਂ ਤੇ ਉਹਦਾ ਜਿਹੜਾ ਜੜ ਹੈਗੀ ਆ ਉਹ ਲਿਫਟਿੰਗ ਨਾ ਹੋਣ ਕਰਕੇ ਇਹ ਸਾਰੀ ਮੰਡੀ 'ਚ ਇਸ ਵੇਲੇ ਤੰਗੀ ਦਾ ਮਾਹੌਲ ਬਣਿਆ ਹੋਇਆ। ਦੂਜਾ ਮੌਸਮ ਵੀ ਅਸੀਂ ਦੇਖ ਰਹੇ ਹਾਂ ਵੀ ਥੋੜਾ ਬਾਰਿਸ਼ ਵਾਲਾ ਬਣ ਗਿਆ ਹੈਗਾ, ਸੋ ਸਾਰੇ ਆੜ੍ਹਤੀਆਂ ਨੂੰ ਵੀ ਮੈਂ ਇਹੀ ਹਦਾਇਤ ਦੇ ਕੇ ਚੱਲਿਆ ਵੀ ਆਪਣੀ ਜਿਹੜੀ ਹੈਗੀ ਹੈ ਜਿੰਨੀ ਐਕਸਪੋਜ਼ਡ ਪਈ ਹੈਗੀ ਆਪਣੀ ਵੀਟ, ਜਿਹੜੀ ਤਾਂ ਸ਼ੈੱਡਾਂ ਥੱਲੇ ਹੈ ਚਲੋ ਉਹਦਾ ਤਾਂ ਬਚਾਵ ਰਹਿੰਦਾ, ਜਿਹੜੀ ਬਾਹਰ ਹੈਗੀ ਉਹਦੇ ਤੇ ਤਰਪਾਲ ਪਾ ਕੇ ਆਪਣਾ ਇੰਤਜ਼ਾਮ ਪੂਰਾ ਰੱਖਿਆ ਜਾਵੇ। ਡੀਐਫਐਸਸੀ ਸਾਹਿਬ ਨੂੰ ਤੇ ਇਹਨਾਂ ਦੀ ਜਿਹੜੀਆਂ ਏਜੰਸੀਜ਼ ਹੈ ਉਹਨਾਂ ਨੂੰ ਵੀ ਇਹੀ ਹਦਾਇਤ ਕਰਕੇ ਚੱਲੇ ਆ ਕਿ ਹੁਣ ਜਿਹੜੀ ਹੈ ਲਿਫਟਿੰਗ ਵਿੱਚ ਕੋਈ ਸਮੱਸਿਆ ਨਹੀਂ ਆਣੀ ਚਾਹੀਦੀ, ਇਹਦੇ 'ਚ ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ। ਮੇਰੇ ਨਾਲ ਐਸਐਸਪੀ ਸਾਹਿਬ ਖਾਸ ਇਸੇ ਕਰਕੇ ਇਹਦੇ ਲਈ ਆਏ ਹੈ ਤਾਂ ਕਿ ਇੱਕ ਸਖਤ ਸੰਦੇਸ਼ ਜਿਹੜਾ ਹੈਗਾ ਸਾਰਿਆਂ ਨੂੰ ਚਲਾ ਜਾਵੇ। ਜੇ ਹੁਣ ਵੀ ਕੋਈ ਦਿੱਕਤ ਆਈ ਤਾਂ ਫਿਰ ਇਹਦਾ ਜਿਹੜਾ ਖਾਮਿਆਜ਼ਾ ਹੈਗਾ ਸੰਬੰਧਿਤ ਠੇਕੇਦਾਰਾਂ ਨੂੰ ਭੁਗਤਣਾ ਪਊਗਾ ਤੇ ਮੰਡੀ ਤਾਂ ਸਾਡੀ ਦੇਖੋ ਚਲਾਣੀ ਚਲਾਣੀ ਹੈ, ਅਸੀਂ ਇਹਦੇ ਵਿੱਚ ਇਹਨੂੰ ਖੜਾ ਨਹੀਂ ਹੋਰ ਰੱਖ ਸਕਦੇ। ਇਹੀ ਆਸ਼ਵਸਤ ਕਰਦੇ ਹੋਏ ਮੈਂ ਸਾਰੇ ਮਜ਼ਦੂਰਾਂ ਨੂੰ, ਸਾਰੇ ਆੜ੍ਹਤੀਆਂ ਨੂੰ ਆਸ਼ਵਾਸਨ ਦੇ ਕੇ ਅਸੀਂ ਇੱਧਰੋਂ ਚੱਲੇ ਹਾਂ। ਦੂਜੀ ਮੰਡੀਆਂ ਦਾ ਵੀ ਦੌਰਾ ਕਰ ਰਹੇ ਹਾਂ ਤੇ ਉਮੀਦ ਕਰਾਂਗੇ ਕਿ ਅਗਲੇ ਦੋ ਦਿਨ ਬਾਅਦ ਮੈਂ ਫੇਰ ਦੌਰੇ ਤੇ ਆਵਾਂਗਾ, ਤਦ ਤੱਕ ਜਿਹੜੀ ਹੈ ਇੱਥੇ ਪ੍ਰੋਪਰ ਜਿਹੜੀ ਲਿਫਟਿੰਗ ਸ਼ੁਰੂ ਹੋ ਚੁੱਕੀ ਹੋਵੇਗੀ। ਧੰਨਵਾਦ।